ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ baba Hazara Singh ji ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪਾਂ ਜੀ ਸੰਗਤ ਨਾਲ ਸਾਂਝ ਪਾਈਏ। ਦਸ ਜੂਨ ਉੱਨੀ ਸੌ ਉਨਾਸੀ ਦੀ ਰਾਤ ਨੂੰ ਗਰਮੀ ਸਿਖਰਾਂ 'ਤੇ ਸੀ, ਹਵਾ ਵੀ ਕਿਸੇ ਪਾਸੋਂ ਨਹੀਂ ਚੱਲ ਰਹੀ ਸੀ ਅਤੇ ਬਾਬਾ ਜੀ ਦੇ ਕੁਝ ਸ਼ਰਧਾਲੂਆਂ ਨੇ ਸਲਾਹ ਕੀਤੀ ਕਿ ਚਲੋ ਆਪਾਂ ਘੁੰਮਣੀ ਮਹਾਂਪੁਰਖਾਂ ਦੇ ਦਰਸ਼ਨ ਕਰ ਆਈਏ। ਇਹ ਸ਼ਰਧਾਲੂ ਪਿੰਡ ਕੋਟਲਾ ਚਾਹਲ ਦੇ ਜਥੇਦਾਰ ਬਲਵਿੰਦਰ ਸਿੰਘ, ਭਾਈ ਬਲਦੇਵ ਸਿੰਘ ਇਸ ਵੇਲੇ ਬੀ ਐਸ ਐਫ 'ਚ ਨੌਕਰੀ ਕਰਦੇ ਹਨ, ਭਾਈ ਰਣਜੋਤ ਸਿੰਘ ਅਤੇ ਭਾਈ ਦਲਜੀਤ ਸਿੰਘ ਆਦਿ। ਇਹਨਾਂ ਸਾਰਿਆਂ ਸਲਾਹ ਕਰ ਲਈ ਅਤੇ ਕਹਿੰਦੇ ਘੁੰਮਣੀ ਚੱਲਦੇ ਹਾਂ ਅਤੇ ਰਾਹ ਦੇ ਵਿੱਚ ਮੌਜ ਮਸਤੀ ਦੇ ਵਿੱਚ ਉੱਚੀ ਉੱਚੀ ਗੀਤ ਗਾਉਂਦੇ ਹੋਏ ਜਾਣਾ ਹੈ। ਪਰ ਉਹਨਾਂ ਵਿੱਚੋਂ ਇੱਕ ਨੇ ਸਲਾਹ ਦਿੱਤੀ ਕਿ ਸੰਤਾਂ ਨੂੰ ਮਿਲਣ ਜਾਣਾ ਹੋਵੇ ਤਾਂ ਰਸਤੇ ਵਿੱਚ ਗੁਰਬਾਣੀ ਪੜ੍ਹਦੇ ਹੋਏ ਜਾਣਾ ਚਾਹੀਦਾ ਹੈ ਅਤੇ ਜੇਕਰ ਅਸੀਂ ਆਪਣੀ ਮਨਮਰਜ਼ੀ ਗੀਤ ਗਾਉਂਦੇ ਹੋਏ ਗਏ ਤਾਂ ਮਹਾਂਪੁਰਖਾਂ ਨੂੰ ਠੀਕ ਨਹੀਂ ਲੱਗੇਗਾ, ਹੋ ਸਕਦਾ ਸਾਨੂੰ ਵਾਪਸ ਭੇਜ ਦੇਣ ਅਤੇ ਦਰਸ਼ਨ ਵੀ ਨਾ ਦੇਣ। ਸੋ ਗੁਰਬਾਣੀ ਸਭ ਤੋਂ ਉੱਤਮ ਹੈ। ਊਠਤ ਬੈਠਤ ਸੋ ਧਿਆਈਏ, ਮਾਰਗ ਚਲਤ ਹਰਿ ਹਰਿ ਗਾਈਏ ਦੇ ਮਹਾਂਵਾਕ ਅਨੁਸਾਰ। ਅਤੇ ਦੋ ਸਾਥੀਆਂ ਨੇ ਜਿੱਦ ਕੀਤੀ ਅਤੇ ਕਿਹਾ ਕਿ ਅੱਜ ਗੀਤ ਗਾਉਂਦੇ ਹੋਏ ਜਾਵਾਂਗੇ ਅਤੇ ਵੇਖਾਂਗੇ ਭਲਾ ਸਾਨੂੰ ਬਾਬਾ ਜੀ ਦਰਸ਼ਨ ਨਹੀਂ ਦੇਣਗੇ, ਅਤੇ ਬਾਬਾ ਜੀ ਤਾਂ ਰਾਤ ਦੇ ਵੇਲੇ ਡੇਰੇ ਵਿੱਚ ਹੀ ਵਿਖੇ ਹੀ ਹੋਣਗੇ, ਨਾਲੇ ਵੇਖ ਲਵਾਂਗੇ ਕਿ ਭਲਾ ਬਾਬਾ ਜੀ ਸਾਡੇ ਦਿਲ ਦੀ ਗੱਲ ਬੁੱਝ ਕੇ ਸਾਨੂੰ ਬਿਨਾਂ ਦਰਸ਼ਨ ਦਿੱਤੇ ਵਾਪਸ ਭੇਜਦੇ ਹਨ ਕਿ ਨਹੀਂ। ਇਹ ਵੀ ਸ਼ੰਕਾ ਕਰ ਬੈਠੇ। ਇਹ ਚਾਰੇ ਵਿਅਕਤੀ ਡੇਰੇ ਪਹੁੰਚੇ। ਬਾਬਾ ਡੇਰੇ ਪਹੁੰਚੇ ਅਤੇ ਬਾਬਾ ਜੀ ਮੰਜੇ ਉੱਪਰ ਬਿਰਾਜਮਾਨ ਸਨ ਅਤੇ ਅੱਜ ਬਾਬਾ ਜੀ ਨੇ ਪਹਿਲਾਂ ਹੀ ਉੱਥੇ ਮੌਜੂਦ ਭਾਈ ਸਵਰਨ ਸਿੰਘ ਨੂੰ ਕਿਹਾ ਕਿਹਾ ਹੋਇਆ ਸੀ ਕਿ ਅੱਜ ਜੋ ਵੀ ਬਾਹਰਲੇ ਪਿੰਡਾਂ ਦਾ ਇੱਥੇ ਆਵੇ ਉਹਨੂੰ ਸਾਡੇ ਲਾਗੇ ਨਹੀਂ ਆਉਣ ਦੇਣਾ, ਸਗੋਂ ਵਾਪਸ ਮੋੜ ਦੇਣਾ ਹੈ। ਅਤੇ ਸ਼ਰਧਾਲੂਆਂ ਨੇ ਬਥੇਰੇ ਤਰਲੇ ਕੀਤੇ ਪਰ ਸੇਵਾਦਾਰਾਂ ਨੇ ਇੱਕ ਨਾ ਮੰਨੀ, ਉਹਨਾਂ ਨੂੰ ਮੋੜਦੇ ਪੈਰੀਂ ਵਾਪਸ ਮੋੜ ਪਰਤਣਾ ਪਿਆ। ਸਾਰੇ ਹੈਰਾਨ ਸਨ ਕਿ ਮਹਾਂਪੁਰਖਾਂ ਨੇ ਸਾਡੇ ਮਨ ਦੀ ਗੱਲ ਬੁੱਝ ਲਈ ਹੈ। ਵਾਪਸ ਮੁੜੇ, ਸੂਏ ਦੇ ਪੁਲ 'ਤੇ ਆ ਕੇ ਬੈਠ ਗਏ। ਗਿਆਨੀ ਬਲਵਿੰਦਰ ਸਿੰਘ ਨੇ ਸਲਾਹ ਦਿੱਤੀ ਕਿ ਅਸੀਂ ਇੰਨੀ ਦੂਰੋਂ ਆਏ ਅਤੇ ਦਰਸ਼ਨ ਵੀ ਨਾ ਹੋਏ ਤਾਂ ਕੀ ਫਾਇਦਾ, ਚਲੋ ਫਿਰ ਬਾਬਾ ਜੀ ਦੇ ਡੇਰੇ ਚੱਲੀਏ ਤੇ ਅਰਦਾਸ ਕਰੀਏ ਕਿ ਸਾਡੀਆਂ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਸਾਡੇ ਉੱਪਰ ਤਰਸ ਕਰੋ ਜੀ, ਰਹਿਮ ਕਰੋ, ਕਿਰਪਾ ਕਰੋ, ਦਰਸ਼ਨ ਦਿਓ ਦਿਓ ਜੀ। ਸੋ ਚਾਰੇ ਜਾਣਿਆਂ ਨੇ ਖੜ੍ਹੇ ਹੋ ਕੇ ਅਰਦਾਸ ਕੀਤੀ, ਜਪੁਜੀ ਸਾਹਿਬ ਦਾ ਪਾਠ ਵੀ ਪੜ੍ਹਿਆ, ਫਿਰ ਸ਼ਬਦ ਵੀ ਪੜ੍ਹੇ ਅਤੇ ਡੇਰੇ ਨੂੰ ਚੱਲ ਪਏ। ਸੋ ਜਦੋਂ ਹੀ ਡੇਰੇ ਪਹੁੰਚੇ, ਫਿਰ ਜਾਣੇ ਸਾਰੇ ਜਾਣੇ ਸਲਾਹ ਕੀਤੀ ਕਿ ਆਪਾਂ ਕਿ ਬਾਬਾ ਜੀ ਦੇ ਡੇਰੇ ਬਾਹਰ ਦਰਵਾਜ਼ੇ 'ਤੇ ਲੱਗੇ ਹੋਏ ਲੱਕੜ ਦੇ ਲਾਗੇ ਪਿੱਛੇ ਬੈਠ ਜਾਵਾਂਗੇ ਅਤੇ ਸਲਾਹ ਕੀਤੀ ਕਿ ਅਸੀਂ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਹੀ ਜਾਣਾ ਹੈ ਅਤੇ ਦਰਸ਼ਨ ਕੀਤੇ ਤੋਂ ਬਿਨਾਂ ਵਾਪਸ ਨਹੀਂ ਜਾਣਾ।
ਅਤੇ ਦਰਸ਼ਨ ਵੀ ਤਾਂ ਕਰਨੇ ਹਨ ਜੇਕਰ ਬਾਬਾ ਜੀ ਸਾਨੂੰ ਆਪ ਬੁਲਾ ਕੇ ਆਵਾਜ਼ ਮਾਰਨਗੇ। ਬਾਬਾ ਜੀ ਦੇ ਬੁਲਾਵੇ ਤੋਂ ਬਿਨਾਂ ਅਸੀਂ ਅੰਦਰ ਵੀ ਨਹੀਂ ਜਾਣਾ। ਸਾਰੇ ਜਾਣੇ ਦਰਵਾਜ਼ੇ ਦੇ ਬਾਹਰ ਬੈਠ ਕੇ ਸੰਤਾਂ ਦੀ ਆਵਾਜ਼ ਦੀ ਉਡੀਕ ਕਰਨ ਲੱਗੇ। ਉੱਧਰ ਮਹਾਂਪੁਰਖਾਂ ਨੇ ਇੱਕ ਸ਼ਰਧਾਲੂ ਨੂੰ ਕਿਹਾ ਕਿ ਲੱਸੀ ਬਣਾਓ। ਲੱਸੀ ਬਣਾ ਕੇ ਅਰਦਾਸ ਕਰਕੇ ਇੱਕ ਬਾਟਾ ਲੱਸੀ ਦਾ ਬਾਬਾ ਜੀ ਨੂੰ ਦਿੱਤਾ। ਬਾਬਾ ਜੀ ਹੱਥ ਵਿੱਚ ਫੜ ਕੇ ਅੰਤਰਜਾਮੀ ਬਾਬਾ ਜੀ ਨੇ ਬਚਨ ਕੀਤਾ ਕਿ ਕੋਟਲਾ ਚਾਹਲ ਤੋਂ ਕੁਝ ਮੁੰਡੇ ਆਉਂਦੇ ਹੁੰਦੇ ਸਨ, ਝਾਤੀ ਮਾਰੋ ਖਾਂ, ਭਲਾ ਅੱਜ ਆਏ ਹਨ ਕਿ ਨਹੀਂ। ਤੇ ਲਾਗੇ ਬੈਠੇ ਆਦਮੀ ਨੇ ਕਿਹਾ, ਬਾਬਾ ਜੀ, ਕੋਟਲੇ ਵਾਲੇ ਮੁੰਡੇ ਆਏ ਸਨ ਪਰ ਚਲੇ ਗਏ। ਬਾਬਾ ਜੀ ਨੇ ਕਿਹਾ, ਉੱਠ ਕੇ ਬਾਹਰ ਝਾਤੀ ਤਾਂ ਮਾਰੋ। ਤਾਂ ਇੱਥੇ ਇੱਕ ਸ਼ਰਧਾਲੂ ਨੇ ਆਵਾਜ਼ ਦਿੱਤੀ, ਬਾਬਾ ਜੀ, ਕੋਟਲੇ ਵਾਲੇ ਇੱਥੇ ਹੀ ਹਨ। ਤਾਂ ਬਾਬਾ ਜੀ ਨੇ ਬਚਨ ਕੀਤਾ, ਉਹਨਾਂ ਨੂੰ ਆਵਾਜ਼ ਮਾਰੋ। ਚਾਰੇ ਸ਼ਰਧਾਲੂ ਅੰਦਰ ਗਏ, ਮਹਾਂਪੁਰਖਾਂ ਨੂੰ ਫਤਿਹ ਬੁਲਾਈ, ਦਰਸ਼ਨ ਕੀਤੇ, ਨਿਹਾਲ ਹੋਏ। ਤੇ ਬਾਬਾ ਜੀ ਨੇ ਬਚਨ ਕੀਤਾ, ਇਹ ਸਾਡੇ ਆਪਣੇ ਹਨ, ਇਹ ਜਦੋਂ ਵੀ ਆਉਣ ਇਹਨਾਂ ਨੂੰ ਨਹੀਂ ਮੋੜਨਾ। ਬਾਬਾ ਜੀ ਨੇ ਖੁਦ ਜਪੁਜੀ ਸਾਹਿਬ ਦਾ ਪਾਠ ਪੜ੍ਹਿਆ, ਉਪਰੰਤ ਬਚਨ ਕੀਤਾ, ਗੁਰਬਾਣੀ ਉੱਚੀ ਪੜ੍ਹਨੀ ਚਾਹੀਦੀ ਹੈ ਤੇ ਸਿਮਰਨ ਦਿਲ ਵਿੱਚ ਕਰਨਾ ਚਾਹੀਦਾ ਹੈ। ਗੁਰਬਾਣੀ ਜਿੰਨੀ ਵੀ ਪੜ੍ਹੀ ਸੁਣੀ ਜਾਵੇ ਉਨੀ ਹੀ ਚੰਗੀ ਹੈ। ਸੋ ਇਹ ਸੀ ਮਹਾਂਪੁਰਖਾਂ ਦੇ ਬਚਨ। ਜਿਹੜਾ ਪ੍ਰੇਮ ਭਾਵਨਾ ਦੇ ਵਿੱਚ ਭਿੱਜ ਕੇ ਜਾਂਦਾ, ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਜਾ ਕੇ ਅਰਦਾਸ ਕਰਦਾ। ਸੋ ਮਹਾਂਪੁਰਖ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ ਦੇ ਮਹਾਂਵਾਕ ਅਨੁਸਾਰ ਸਾਡੇ ਦਿਲਾਂ ਦੀਆਂ ਜਾਣਦੇ ਹਨ ਕਿ ਆਪਾਂ ਕਿਹੜੀ ਮਨਸਾ ਲੈ ਕੇ ਬਾਬਾ ਜੀ ਦੇ ਕੋਲ ਚੱਲੇ ਹਾਂ। ਤੇ ਬਾਬਾ ਜੀ ਜਦੋਂ ਆਪਾਂ ਘਰੋਂ ਤੁਰਦੇ ਹਾਂ ਉਦੋਂ ਹੀ ਸਾਡੀ ਆਸਾ ਜਿਹੜੀ ਹੈ, ਜੋ ਵੀ ਸਾਡੇ ਮਨ ਦੇ ਵਿੱਚ ਹੈ, ਉਹ ਬਾਬਾ ਜੀ ਜਾਣਦੇ ਹਨ। ਬਾਬਾ ਜੀ ਦਾ ਹੁਕਮ ਸੀ ਕਿ ਮਲਪਾ ਖਾਣੇ ਤਿਆਗ ਕੇ ਗੁਰੂ ਲੜ ਲੱਗ ਕੇ ਅੰਮ੍ਰਿਤ ਛਕ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।